ਜਦੋਂ ਫਲੱਡ ਆਇਆ, ਮੈਂ ਫੇਰ ਬਾਰੀ ਬਾਰੀ ਤਾਂ ਕਹਿ ਰਿਹਾ, ਆਪਣੇ ਸ਼ਹਿਰ ਦਾ ਉਹਦੇ 'ਚ ਬਹੁਤ ਨੁਕਸਾਨ ਹੋਇਆ। ਤੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੇ ਮੌਕੇ ਦੀ ਸਰਕਾਰ ਦੇ ਇੱਥੇ ਨੁਮਾਇੰਦੇ, ਜਿਹੜੇ ਆਗੂ ਬਣੇ ਹੋਏ ਸੀਗੇ, ਉਹਨਾਂ ਨੇ ਅਫਸਰਾਂ ਨਾਲ ਮਿਲ ਕੇ ਉਹਨਾਂ ਨੇ ਪੈਸੇ ਖਾਧੇ, ਚਾਹੇ ਉਹ ਬੰਨਾਂ ਦੇ ਪੈਸੇ ਹੋਣ, ਚਾਹੇ ਉਹਨਾਂ ਦੀ ਇਨਕੁਆਇਰੀ ਕਰਾਉਣੀ ਵੀ ਬਹੁਤ ਜ਼ਰੂਰੀ ਹੈ। ਆਪਣੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹਦਾ ਕੀ ਕੀ ਪੂਰਾ ਕਰਨਾ ਸੀਗਾ, ਉਦੋਂ ਉਲਟਾ ਉਹਨਾਂ ਨੇ ਫਲੱਡ ਦੀ ਆੜ ਦੇ ਵਿੱਚ ਜਿਹੜੇ ਠੇਕੇਦਾਰਾਂ ਨਾਲ ਮਿਲ ਕੇ, ਅਫਸਰਾਂ ਨਾਲ ਮਿਲ ਕੇ, ਇੱਥੋਂ ਦੇ ਆਗੂਆਂ ਨੇ ਆਪਣੇ ਨਾਲ ਆਪਣੇ ਜਿਹੜੇ ਲੋਕਾਂ ਦੇ ਫਲੱਡ ਦਾ ਜਿਹੜਾ ਪੈਸਾ ਆਇਆ ਸੀ, ਆਪਣਾ ਰਿਲੀਫ ਫੰਡ ਫੰਡ ਫਲੱਡ ਵਾਸਤੇ ਉਹ ਖਾਧਾ, ਉਹਦੀ ਵੀ ਆਪਾਂ ਇਨਕੁਆਇਰੀ ਕਰਾਵਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਜੀਤਮਿੰਦਰ ਸਾਹਿਬ ਨੂੰ ਬੇਨਤੀ ਕਰ, ਜਦੋਂ ਫਲੱਡ ਆਇਆ, ਮੈਂ ਫੇਰ ਬਾਰੀ ਬਾਰੀ ਤਾਂ ਕਹਿ ਰਿਹਾ, ਆਪਣੇ ਸ਼ਹਿਰ ਦਾ ਉਹਦੇ 'ਚ ਬਹੁਤ ਨੁਕਸਾਨ ਹੋਇਆ ਤੇ ਇੱਕ।